ਵਿਆਹੀ ਗਰਲਫ੍ਰੈਂਡ ਨੇ ਘਰ ਵਾਲੇ ਨਾਲ ਮਿਲ ਘਰ ਸੱਦ ਪਹਿਲਵਾਨ ਆਸ਼ਕ ਦਾ ਕਰਤਾ ਕਤਲ। ਘਟਨਾ ਸੁਣ ਕੰਬ ਗਏ ਲੋਕ। ਦੇਖੋ ਕਿਵੇਂ ਪਤੀ ਪਤਨੀ ਨੇ ਮਿਲ ਕੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਜਰੀਨਾ ਖਾਨ ਨਾਮ ਦੀ ਔਰਤ ਨੇ ਪਤੀ ਨਾਲ ਮਿਲ ਕੇ ਆਪਣੇ ਹੀ ਆਸ਼ਿਕ ਦਾ ਕਤਲ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਇਸ ਵਿਆਹੀ ਹੋਈ ਔਰਤ ਦੇ ਪਹਿਲਵਾਨ ਕ੍ਰਿਸ਼ਨ ਦੇ ਨਾਲ ਛੇ ਸਾਲ ਤੋਂ ਰਿਲੇਸ਼ਨ ਜੁੜੇ ਹੋਏ ਸੀ ਤੇ ਪਹਿਲਵਾਨ ਨੇ ਆਪਣੀ ਸਹੇਲੀ ਜਰੀਨਾ ਦਾ ਇੱਕ ਮੰਦਬੁੱਧੀ ਦੇ ਨਾਲ ਵਿਆਹ ਕਰਵਾ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਰਾਤ ਵੇਲੇ ਜਦੋਂ ਪਹਿਲਵਾਨ ਉਸ ਦੇ ਘਰ ਆਇਆ ਤਾਂ ਉਸਨੇ ਆਪਣੇ ਪਤੀ ਨਾਲ ਮਿਲ ਕੇ ਉਸ ਨੂੰ ਵੱਢ ਦਿੱਤਾ। ਹਾਲਾਂਕਿ ਰੌਲਾ ਕੀ ਹੈ, ਇਸ ਗੱਲ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ ਹੈ, ਪਰ ਕਤਲ ਕਰਨ ਤੋਂ ਬਾਅਦ ਜਰੀਨਾ ਖਾਨ ਨੇ ਕ੍ਰਿਸ਼ਨ ਪਹਿਲਵਾਨ ਦੇ ਘਰ ਫੋਨ ਕਰ ਦਿੱਤਾ ਕਿ ਆਪਣੇ ਮੁੰਡੇ ਦੀ ਲਾਸ਼ ਲੈ ਜਾਓ, ਉਸ ਦਾ ਐਕਸੀਡੈਂਟ ਹੋ ਗਿਆ, ਤੇ ਆਪ ਮੌਕੇ ਤੇ ਫਰਾਰ ਹੋ ਗਈ। ਹਾਲਾਂਕਿ ਮੌਕੇ ਤੇ ਪਹੁੰਚ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।